ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਸਿਰਫ ਇੱਕ ਸਲਾਈ ਦਾ ਇਹ ਡਿਜ਼ਾਈਨ ਹੈ ਤੇ ਆਪਾਂ ਇਹ ਮਲਟੀ ਕਲਰ ਵਿੱਚ ਬਣਾਉਣ ਜਾ ਰਹੇ ਹਾਂ। ਮੇਰੇ ਕੋਲ ਟੂ ਕਲਰ ਨੇ ਤਾਂ ਮੈਂ ਟੂ 'ਚ ਬਣਾ ਰਿਹਾ, ਤੁਸੀਂ ਉਸ ਤੋਂ ਬਾਅਦ ਇਹਨੂੰ ਕਿੰਨੇ ਵੀ ਕਲਰ 'ਚ ਚੇਂਜ ਕਰ ਸਕਦੇ ਹੋ। ਕਿਵੇਂ ਬਣੂਗਾ? ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ। ਜੇ ਤੁਸੀਂ ਬਾਰਡਰ ਨਹੀਂ ਵੀ ਬਣਾਉਣਾ ਤਾਂ ਨਾ ਵੀ ਬਣਾਇਓ, ਇਸ ਤਰ੍ਹਾਂ ਵੀ ਇਹ ਚੱਲ ਜੂ, ਬਾਰਡਰ ਦੇ ਤੌਰ ਤੇ ਵੀ ਕੰਮ ਕਰੂਗਾ। ਪਹਿਲਾਂ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ, ਫੇਰ ਬਿਨਾਂ ਬੁਣੇ ਇੱਕ ਧਾਗਾ ਬੁਣਾਂਗੇ, ਇੱਕ ਬਿਨਾਂ ਬੁਣੇ ਇੱਕ ਬੁਣ ਕੇ ਇਸ ਤਰ੍ਹਾਂ ਇਹ ਆਪਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ। ਪਹਿਲੀ ਇੱਕ ਧਾਗਾ ਉਤਾਰ ਲਿਆ, ਇੱਕ ਬੁਣ ਲਿਆ, ਧਾਗਾ ਆਪਣੀ ਸਾਈਡ ਹੀ ਰੱਖਣਾ, ਇੱਕ ਉਤਾਰ ਲਿਆ, ਇੱਕ ਬੁਣ ਲਿਆ, ਇੱਕ ਉਤਾਰ ਲਿਆ, ਇੱਕ ਬੁਣ ਲਿਆ। ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਹੁਣ ਆਪਾਂ ਕਲਰ ਚੇਂਜ ਕਰਨਾ ਇਹਦਾ। ਕਲਰ ਜਦੋਂ ਜਦੋਂ ਵੀ ਆਪਾਂ ਕੋਈ ਕਲਰ ਅਟੈਚ ਕਰਨਾ, ਬੈਕ ਸਾਈਡ ਤੋਂ ਕਰਨਾ। ਤਾਂ ਆਪਾਂ ਨੇ ਹੁਣ ਕੀ ਕਰਨਾ, ਇਸ ਤਰ੍ਹਾਂ ਹੀ ਸਾਰੀ ਸਿਲਾਈ ਬੈਕ ਸਾਈਡ ਵਾਲੀ ਹਰ ਸਿਲਾਈ ਉਲਟੀ ਬੁਣੀ ਜਾਊਗੀ। ਇਸ ਤਰ੍ਹਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇੱਥੇ ਆਪਣਾ ਕਲਰ ਚੇਂਜ ਹੋ ਗਿਆ। ਬੈਕ ਸਾਈਡ ਹਰ ਵਾਰੀ ਇਸ ਤਰ੍ਹਾਂ ਹੀ ਕਰਨੀ ਆ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆਪਾਂ ਉਸੇ ਤਰ੍ਹਾਂ ਹੀ ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਬੁਣਾਂਗੇ, ਇੱਕ ਬਿਨਾਂ ਬੁਣੇ, ਇੱਕ ਫੇਰ ਬੁਣਾਂਗੇ, ਬਿਨਾਂ ਬੁਣੇ ਉਤਾਰਾਂਗੇ, ਫੇਰ ਬੁਣਾਂਗੇ, ਇੱਕ ਇਸ ਤਰ੍ਹਾਂ ਉਤਾਰ ਲਿਆ, ਬੁਣ ਲਿਆ। ਬੁਣਨਾ ਉਲਟਾ ਉਲਟੇ, ਧਾਗਾ ਆਪਣੀ ਸਾਈਡ ਹੀ ਰੱਖਣਾ, ਬਿਨਾਂ ਬੁਣੇ ਫੇਰ ਬੁਣ ਲਿਆ। ਇਸ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ, ਇਹੀ ਆਪਣੀ ਇੱਕ ਸਿਲਾਈ ਡਿਜ਼ਾਈਨ ਵਾਲੀ ਆ, ਹਰ ਵਾਰ ਇਹੀ ਸਿਲਾਈ ਪਈ ਜਾਊ, ਇਸ ਲਈ ਆਪਣਾ ਡਿਜ਼ਾਈਨ ਬਣਦਾ ਜਾਊਗਾ। ਪੋਲਾ ਪੋਲਾ ਜਿਹਾ ਆਪਣਾ ਡਿਜ਼ਾਈਨ ਬਣ ਕੇ ਆਊਗਾ, ਸੌਫਟ ਸੌਫਟ ਬਹੁਤ ਘੈਂਟ ਲੱਗਦਾ। ਬੈਕ ਬੈਕ ਸਿਲਾਈ ਆਪਾਂ ਹਰ ਵਾਰ ਉਲਟੀ ਬੁਣਨੀ ਆ। ਜਦੋਂ ਕਲਰ ਅਟੈਚ ਕਰਨਾ ਉਦੋਂ ਵੀ ਆਪਾਂ ਨੇ ਬੈਕ ਸਾਈਡ ਤੋਂ ਹੀ ਅਟੈਚ ਕਰਨਾ। ਇਸ ਤਰ੍ਹਾਂ ਨੂੰ ਆਪਾਂ ਨੂੰ ਬੈਕ ਸਾਈਡ ਤੋਂ ਹਰ ਵਾਰ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਹੁਣ ਆਪਾਂ ਫਿਰ ਸਿੱਧੀ ਸਾਈਡ ਉਸ ਤਰ੍ਹਾਂ ਇੱਕ ਧਾਗਾ ਬੁਣ ਲਿਆ, ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ। ਹਰ ਸਿਲਾਈ ਆਪਾਂ ਇਸੇ ਤਰ੍ਹਾਂ ਪਾਉਣੀ ਆ। ਬਿਨਾਂ ਬੁਣੇ ਉਤਾਰਿਆ, ਬੁਣਿਆ, ਬਿਨਾਂ ਬੁਣੇ ਫਿਰ ਬੁਣ ਲਿਆ। ਇਸ ਤਰ੍ਹਾਂ ਆਪਾਂ ਇਹਦੀ ਹਰ ਸਿਲਾਈ ਪਾਉਣੇ ਆ। ਬੈਕ ਸਾਈਡ ਤੋਂ ਇਹ ਉਸ ਤਰ੍ਹਾਂ ਬੁਣਿਆ ਜਾਊਗਾ, ਸਾਰਾ ਉਲਟਾ ਉਲਟਾ ਕਰਕੇ ਕੰਪਲੀਟ ਕਰਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ। ਆਪਾਂ ਇਹ ਚਾਰ ਸਲਾਈਆਂ ਪਾਈਆਂ ਹੋਈਆਂ ਨੇ, ਤੀਜੀ ਸਲਾਈ ਤੇ ਆ ਗਏ ਆਪਾਂ। ਸਿਲਾਈ ਸੇਮ ਹੀ ਪਾਉਣੀ, ਜਿਵੇਂ ਆਪਾਂ ਇੱਕ ਸਿਲਾਈ ਪਾਈ ਆ, ਚਾਰ ਸਲਾਈਆਂ ਪਾਉਣੀਆਂ ਨੇ ਉਸੇ ਤਰ੍ਹਾਂ। ਇਹ ਹੁਣ ਆਪਾਂ ਤੀਜੀ ਸਿਲਾਈ ਤੇ ਆ ਗਏ। ਉਸ ਤੋਂ ਬਾਅਦ ਤੁਹਾਨੂੰ ਕਲਰ ਅਟੈਚ ਕਰਕੇ ਦਿਖਾਵਾਂਗੇ ਤੇ ਤੁਸੀਂ ਦੇਖੋਗੇ ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗ ਰਿਹਾ ਹੈ। ਬੈਕ ਸਾਈਡ ਤੋਂ ਉਸ ਤਰ੍ਹਾਂ ਹਰ ਵਾਰ ਦੀ ਤਰ੍ਹਾਂ ਉਲਟਾ ਕੱਢਾਂਗੇ। ਸਿੱਧੀ ਸਾਈਡ ਤੋਂ ਫਿਰ ਇੱਕ ਬਿਨਾਂ ਬੁਣੇ ਉਤਾਰਿਆ, ਬੁਣ ਲਿਆ, ਬਿਨਾਂ ਬੁਣੇ ਬੁਣ ਲਿਆ। ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਪਾਈ ਆ। ਡਿਜ਼ਾਈਨ ਸਿਰਫ ਇੱਕ ਸਲਾਈ ਦੀ ਆ, ਉਸੇ ਸਲਾਈ ਨੂੰ ਆਪਾਂ ਦੁਬਾਰਾ ਦੁਬਾਰਾ ਚਾਰ ਵਾਰੀ ਰਿਪੀਟ ਕਰਿਆ। ਆਪਾਂ ਚਾਰ ਚਾਰ ਦੀਆਂ ਲਾਈਨਾਂ ਬਣਾਈਆਂ ਨੇ, ਤੁਸੀਂ ਚਾਹੋ ਤਾਂ ਇਹਦੋਂ ਘੱਟ ਵੱਧ ਬਣਾ ਸਕਦੇ ਹੋ। ਜਿੰਨੀਆਂ ਇੱਕ ਵਾਰ ਬਣਾ ਲਈਆਂ ਉਸ ਤਰ੍ਹਾਂ ਤੁਹਾਡੀ ਡੱਬੀ ਚੱਲੀ ਜਾਊਗੀ। ਹੁਣ ਆਪਾਂ ਇਹ 'ਚ ਕਲਰ ਅਟੈਚ ਕਰਨਾ। ਤੁਸੀਂ ਜੇ ਮਲਟੀ ਕਲਰ ਬੁਣਨਾ ਇਹ ਤੋਂ ਬਾਅਦ ਕੋਈ ਵੀ ਕਲਰ ਅਟੈਚ ਕਰ ਸਕਦੇ ਹੋ, ਆਪਾਂ ਟੂ ਕਲਰ 'ਚ ਬਣਾਇਆ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਕਰਕੇ ਕਲਰ ਅਟੈਚ ਹੋ ਜੂ। ਫਿਰ ਆਪਾਂ ਇਸ ਤਰ੍ਹਾਂ ਦੀ ਚਾਰ ਸਿੱਧੀ ਸਾਈਡ ਤੋਂ ਚਾਰ ਸਿੱਧੀ ਉਲਟੀ ਸਾਈਡ ਤੋਂ ਸਲਾਈਆਂ ਕੱਢ ਕੇ ਇਸੇ ਤਰ੍ਹਾਂ ਫਿਰ ਦੁਬਾਰਾ ਅੱਗੇ ਦੀ ਅੱਗੇ ਆਪਣਾ ਇਹ ਚੱਲੀ ਜਾਊ। ਬਣਾਉਣ 'ਚ ਵੀ ਸੌਖਾ ਤੇ ਸੋਹਣਾ ਵੀ ਬਹੁਤ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਉਂਦਾ। ਕਿਵੇਂ ਲੱਗਾ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।